ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਕਲੈਕਸ਼ਨਾਂ ਮੈਂ ਥੋੜ੍ਹੀਆਂ ਟਰੈਂਡੀ ਤੇ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਲੈ ਕੇ ਆਈ ਹਾਂ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ ਤੇ ਜਿਹੜਾ ਪ੍ਰਾਈਸ ਤੇ ਡਿਸਕ੍ਰਿਪਸ਼ਨ ਕੋਸ਼ਿਸ਼ ਕਰਾਂਗੀ ਸਭ ਦੀ ਦੱਸ ਦਿਆਂ, ਅਗਰ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਪੁੱਛ ਲੈਣਾ। ਥੋੜ੍ਹੇ ਮਹਿੰਗੇ ਨੇ ਅੱਜ ਵਾਲੇ ਸੂਟ, ਬਹੁਤ ਜ਼ਿਆਦਾ ਵੀ ਨਹੀਂ, ਪਰ ਕੰਪੈਰੀਟਿਵਲੀ ਜਿਹੜੀਆਂ ਮੈਂ ਰੈਗੂਲਰ ਵੀਡੀਓਜ਼ ਲੈ ਕੇ ਆਉਂਦੀ ਉਹਨਾਂ ਨਾਲੋਂ ਅੱਜ ਦੀ ਵੀਡੀਓ ਵਿੱਚ ਜਿਹੜੇ ਸੂਟ ਨੇ ਉਹ ਥੋੜ੍ਹੇ ਮਹਿੰਗੇ ਨੇ, ਕੋਸਟਲੀ ਨੇ। ਇਹ ਜਿਹੜਾ ਸ਼ਰਟ ਦਾ ਫੈਬਰਿਕ ਆਏਗਾ ਜਿਰਾਫ ਸਿਲਕ ਦੇ ਵਿੱਚ ਆਏਗਾ, ਪਾਰਸੀ ਥਰੈਡ ਵਰਕ ਹੋਇਆ, ਦੁਪੱਟਾ ਸਿਲਕ ਦਾ ਆਏਗਾ ਪਲੇਨ ਤੇ ਸੌਫਟ ਔਰਗੈਂਜ਼ ਔਰਗੈਨਿਕ ਔਰਗੈਂਜ਼ਾ ਦਾ ਜਾਰਜਟ ਦਾ ਜਿਹੜਾ ਬਾਟਮ ਆਏਗਾ। ਮਿਕਸ ਦੀਆਂ ਕਲੈਕਸ਼ਨਾਂ ਨੇ ਕਿਉਂਕਿ ਕਈਆਂ ਵਿੱਚ ਰੰਗ ਘੱਟ ਨੇ, ਇਸ ਲਈ ਕਈਆਂ ਦੀ ਡਿਸਕ੍ਰਿਪਸ਼ਨ ਜਿਹੜੀ ਮੈਂ ਹੋ ਸਕਦਾ ਨਾ ਦੱਸ ਪਾਵਾਂ। ਇਹ ਔਰਗੈਨਿਕ ਕਰੇਪ ਦੇ ਵਿੱਚ ਸੂਟ ਆਇਆ ਹੈ ਜੀ, ਔਰਗੈਨਿਕ ਕਰੇਪ ਦੀ ਸ਼ਰਟ, ਕਰੇਪ ਔਰਗੈਨਿਕ ਕਰੇਪ ਦਾ ਬਾਟਮ ਤੇ ਚਿਨੌਨ ਦਾ ਚਿਨੌਨ ਸ਼ਿਫੋਨ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਆਏਗਾ, ਬਾਟਮ ਪਲੇਨ ਆਏਗਾ। ਇਹਦਾ ਰੇਟ ਹੈ ਬਤਾਲੀ ਸੌ ਰੁਪਏ। ਸੂਟ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਪ੍ਰਾਈਸ ਜਿੰਨਾ ਤੱਕ ਨਹੀਂ ਦੱਸਿਆ ਜਾਏਗਾ ਤਾਂ ਨੰਬਰ ਤੇ ਜਾ ਕੇ ਤੁਸੀਂ ਪੁੱਛ ਸਕਦੇ ਹੋ। ਅਠੱਤੀ ਸੌ ਪੰਜਾਹ ਰੁਪਿਆਂ ਦੇ ਵਿੱਚ ਪਿਓਰ ਕਰੇਪ ਸਿਲਕ ਵਿੱਚ ਜਾਰਜਟ ਐਮਬ੍ਰੋਇਡਰੀ ਵਰਕ ਵਾਲਾ ਦੁਪੱਟਾ ਤੇ ਸਾਰੀ ਸਲੀਵਸ ਤੇ ਹੈਂਡ ਵਰਕ ਹੈ, ਦੁਪੱਟਾ ਫੁੱਲ ਹੈਵੀ ਹੈ। ਰੰਗ ਜਿਹੜੇ ਇਹਦੇ ਵਿੱਚ ਤੁਹਾਨੂੰ ਬਾਰਾਂ ਮਿਲ ਜਾਣਗੇ। ਰੰਗਾਂ ਦੀ ਇਹਨਾਂ ਸੂਟਾਂ ਵਿੱਚ ਕੋਈ ਕਮੀ ਨਹੀਂ ਹੈ, ਸਾਰੇ ਰੰਗ ਅਵੇਲੇਬਲ ਨੇ ਜਿੰਨੇ ਵੀ ਇੱਥੇ ਐਡ ਕੀਤੇ ਨੇ, ਡਿਜ਼ਾਈਨ ਜੋ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਜਿਹੜੀਆਂ ਕਲੈਕਸ਼ਨ ਆਈਆਂ ਨੇ ਇਹ ਥੋੜ੍ਹੀਆਂ ਇੱਕ ਡਿਫਰੈਂਟ ਜਿਹੀ ਯੂਨੀਕ ਜਿਹੇ ਪੈਟਰਨ ਦੇ ਨਾਲ ਆਈਆਂ ਨੇ। ਔਰਗੈਂਜ਼ਾ ਦੀ ਸ਼ਰਟ ਹੈ, ਉਹ ਪਾੜਾ ਸਿਲਕ ਦਾ ਬਾਟਮ ਹੈ, ਔਰਗੈਂਜ਼ਾ ਦਾ ਦੁਪੱਟਾ ਆਏਗਾ। ਇਹਦਾ ਰੇਟ ਪੰਜਤਾਲੀ ਸੌ ਰੁਪਏ ਹੈ। ਰੰਗ ਇਹਦੇ ਵਿੱਚ ਚਾਰ ਆਉਣਗੇ। ਥੋੜ੍ਹੀਆਂ ਕਲੈਕਸ਼ਨਾਂ ਜਿਹੜੀਆਂ ਨੇ ਮੇਰੇ ਕੋਲ ਮਿਕਸ ਮੈਚ ਹੋ ਗਈਆਂ ਨੇ। ਇਹ ਵੀ ਔਰਗੈਂਜ਼ਾ ਦੇ ਹੈ, ਸ਼ਿਫੋਨ ਦਾ ਦੁਪੱਟਾ, ਸ਼ੈਂਟੂਨ ਦਾ ਬਾਟਮ ਆਏਗਾ। ਫਰੰਟ ਤੇ ਫੁੱਲ ਐਮਬ੍ਰੋਇਡਰੀ ਹੈ ਕੱਟ ਵਰਕ ਵਾਲੀ। ਬੈਕ ਤੋਂ ਜਿਹੜੀ ਸ਼ਰਟ ਇਹਦੀ ਉਹ ਪਲੇਨ ਆਏਗੀ। ਅਠਾਈ ਸੌ ਪੰਜਾਹ ਰੁਪਏ ਇਹਨਾਂ ਦਾ ਰੇਟ ਹੈ। ਲੈਂਥ ਛਿਆਲੀ ਹੈ ਤੇ ਅਠਾਈ ਤੱਕ ਇਹ ਸਟਿਚ ਹੋ ਸਕਦੇ ਆ। ਇਹ ਜਿਹੜੀਆਂ ਕਲੈਕਸ਼ਨਾਂ ਹੁੰਦੀਆਂ ਨੇ ਮੋਸਟਲੀ ਚਾਰ ਚਾਰ ਰੰਗਾਂ ਦੇ ਵਿੱਚ ਆਉਂਦੀਆਂ ਨੇ। ਕੋਟਾ ਦੀ ਸ਼ਰਟ ਹੈ, ਕੋਟਾ ਦਾ ਦੁਪੱਟਾ, ਕਾਟਨ ਦਾ ਬਾਟਮ। ਛੱਤੀ ਸੌ ਪੰਜਾਹ ਰੁਪਏ ਇਹਦਾ ਰੇਟ ਹੈ। ਲੈਂਥ ਬਾਨਵੇਂ ਤੱਕ ਬਣ ਜਾਂਦੀ ਹੈ, ਦੁਪੱਟੇ ਦੀ ਬਾਨਵੇਂ ਅਤੇ ਵਿਡਥ ਜਿਹੜੀ ਦੁਪੱਟੇ ਦੀ ਛੱਤੀ ਹੈ। ਸ਼ਰਟ ਦੀ ਲੈਂਥ ਜਿਹੜੀ ਹੈ ਸੰਤਾਲੀ ਹੈ ਤੇ ਪੰਜਾਹ ਤੱਕ ਇਹਦਾ ਬਸਟ ਸਾਈਜ਼ ਹੈ। ਡਿਸਕ੍ਰਿਪਸ਼ਨ ਇੱਥੇ ਮੈਂ ਕੁਛ ਦੀ ਦੱਸ ਦਿੱਤੀ ਹੈ, ਅਗਰ ਕਿਸੇ ਦੀ ਰਹਿ ਜਾਂਦੀ ਹੈ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਜਿੰਨੀਆਂ ਵੀ ਐਡ ਕੀਤੀਆਂ ਨੇ ਸਾਰੀਆਂ ਅਵੇਲੇਬਲ ਨੇ। ਸਾਰੀਆਂ ਕਲੈਕਸ਼ਨਾਂ ਜਿਹੜੀਆਂ ਐਮਬ੍ਰੋਇਡਰੀ ਵਰਕ ਵਾਲੀਆਂ ਆਉਣਗੀਆਂ।
ਅੱਜ ਦੀ ਰੇਟ ਕਲੈਕਸ਼ਨਾਂ ਜਿਹੜੀਆਂ ਵੀਡੀਓ ਵਿੱਚ ਐਡ ਕੀਤੀਆਂ ਨੇ, ਥੋੜ੍ਹੀਆਂ ਜ਼ਿਆਦਾ ਰੇਟ ਹੋਣ ਕਰਕੇ ਕਲੈਕਸ਼ਨਾਂ ਮੈਂ ਅੱਜ ਸਿਲੈਕਟਡ ਜਿਹੀਆਂ ਲੈ ਕੇ ਆਈ ਹਾਂ, ਪਰ ਇਹ ਹੈ ਕਿ ਇਹਨਾਂ ਦੀ ਜਿਹੜੀਆਂ ਵੀਡੀਓਜ਼ ਨੇ, ਪਿਕਚਰਸ ਨੇ, ਕਲੋਜ਼ਅਪ ਵਾਲੀਆਂ ਅਤੇ ਦੂਰ ਵਾਲੀਆਂ, ਮੈਂ ਕੋਸ਼ਿਸ਼ ਕੀਤੀ ਹੈ ਕਿ ਇੱਥੇ ਐਡ ਕਰ ਦਿਆਂ। ਬਾਕੀ ਤੁਸੀਂ ਇਹਨਾਂ ਸੂਟਾਂ ਨੂੰ ਬਾਏ ਕਰਨਾ ਚਾਹੁੰਦੇ ਹੋ ਜਾਂ ਹੋਰ ਜੋ ਵੀ ਵੀਡੀਓਜ਼ ਅਪਲੋਡ ਕਰਦੀ ਉਹਨਾਂ ਵਿੱਚੋਂ ਜੋ ਵੀ ਕਲੈਕਸ਼ਨਾਂ ਹੁੰਦੀਆਂ ਉਹਨਾਂ ਬਾਰੇ ਜੋ ਵੀ ਕੁਝ ਜਾਣਨਾ ਚਾਹੁੰਦੇ ਹੋ, ਤਾਂ ਨੰਬਰ six two three nine two four five seven five zero ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ, ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.